ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਘੱਟ ਖਰਚੇ ਵਿੱਚ ਵੱਧ ਝਾੜ ਕਿਵੇਂ ਕੱਢਿਆ ਜਾ ਸਕਦਾ। ਮੈਨੂੰ ਦੋ ਤਿੰਨ ਦਿਨਾਂ ਤੋਂ ਕਾਫੀ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀਗੇ ਵੀ ਐਨ ਪੀ ਕੇ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਜਾਂ ਬੋਰਾਨ ਦੀ ਸਪਰੇਅ ਅਸੀਂ ਕਰ ਰਹੇ ਹਾਂ, ਨਾਲ ਅਸੀਂ ਕੋਈ ਉਹਦੇ ਵਿੱਚ ਫੰਗੀਸਾਈਡ ਜਾਂ ਤੇਲੇ ਚੇਪੇ ਵਾਲੀ ਵੀ ਕੋਈ ਸਪਰੇਅ ਪਾ ਸਕਦੇ ਹਾਂ। ਪਰ ਦੋਸਤੋ, ਜਿਹੜਾ ਆਪਣਾ ਏਰੀਆ, ਮੇਰੇ ਏਰੀਏ ਵਿੱਚ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ, ਕੋਈ ਤੇਲੇ ਦੀ, ਕੋਈ ਚੇਪੇ ਦੀ, ਕੋਈ ਫੰਗੀ ਫੰਗਸ ਦੀ, ਕਿਉਂਕਿ ਦੋਸਤੋ ਜਿਵੇਂ ਆਪਣੀ ਫਸਲ ਆਪਾਂ ਤੋਂ ਮੰਗ ਰਹੀ ਆ ਉਹ ਆਪਾਂ ਕਰ ਸਕਦੇ ਹਾਂ। ਕਿਉਂਕਿ ਹੁਣ ਟਾਈਮ ਚੱਲ ਰਿਹਾ ਸੱਤਰ ਤੋਂ ਅੱਸੀ, ਪਚਾਸੀ, ਨੱਬੇ ਦਿਨਾਂ ਤੱਕ ਆਪਣਾ ਜਿਹੜਾ ਗੋਭਾ ਬਣ ਕੇ ਵੀ ਇਹਦੇ ਵਿੱਚ ਬੱਲੀ ਤਿਆਰ ਹੋ ਰਹੀ ਹੈ ਅਤੇ ਇਹਨੇ ਨਿਕਲ ਵੀ ਆਉਣਾ ਨੱਬੇ ਦਿਨਾਂ ਤੋਂ ਬਾਅਦ। ਪਰ ਆਪਾਂ ਨੂੰ ਇੱਥੇ ਖਿਆਲ ਰੱਖਣ ਦੀ ਲੋੜ ਆ, ਜਿਹੜੀ ਗੱਲ ਜ਼ਰੂਰੀ ਆ, ਕਿਉਂਕਿ ਆਹ ਜਿਹੜਾ ਹਫ਼ਤਾ ਚੱਲ ਰਿਹਾ ਬਾਈ ਤੋਂ ਲੈ ਕੇ ਸਤਾਈ ਅਠਾਈ ਤੱਕ ਵੀ ਆਪਾਂ ਇਹ ਕਹਿੰਦੇ ਨੇ ਵੀ ਬਰਸਾਤ ਹੋ ਜਾਣੀ ਹੈ ਨਾ। ਆਪਾਂ ਬਰਸਾਤ ਦਾ ਵੀ ਖਿਆਲ ਰੱਖਣਾ, ਜੇ ਹੁੰਦੀ ਹੈ ਤਾਂ ਬੜੀ ਵਧੀਆ ਗੱਲ ਆ, ਨਹੀਂ ਹੁਣ ਆਪਣੇ ਝੰਡੇ ਪੱਤੇ ਤੇ ਝੰਡੇ ਪੱਤੇ ਦੇ ਨਾਲ ਵਾਲੇ ਪੱਤੇ ਨੂੰ, ਸਹਾਇਕ ਪੱਤੇ ਨੂੰ ਹੁਣ ਆਪਾਂ ਦੇਖਣਾ ਵੀ ਇਹਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ, ਇਹਨੂੰ ਕੋਈ ਮੁਰਝਾਣਾ ਤਾਂ ਨਹੀਂ ਆ ਰਿਹਾ, ਵੀ ਪਾਣੀ ਦੀ ਕਮੀ ਤਾਂ ਨਹੀਂ ਮੰਗ ਰਿਹਾ, ਤਾਂ ਆਪਾਂ ਨਾਲ ਦੀ ਨਾਲ ਪਾਣੀ ਦੇਣਾ। ਪਹਿਲਾਂ ਆਪਾਂ ਦੋ ਤਿੰਨ ਦਿਨ ਪਹਿਲਾਂ ਬਾਈ ਤੇਈ ਵਾਲੀ ਦੇਖ ਲਓ ਬਰਸਾਤ, ਉਸ ਤੋਂ ਬਾਅਦ ਆਪਾਂ ਨੂੰ ਪਾਣੀ ਵੱਲ ਵੀ ਧਿਆਨ ਦੇਣਾ ਪਊਗਾ। ਹੁਣ ਆਪਾਂ ਨੂੰ ਸਪਰੇਆਂ ਦੇ ਨਾਲ ਨਾਲ ਵੀ ਆਪਾਂ ਕੋਈ ਸਪਰੇਅ ਨਹੀਂ ਕਰਨੀ, ਕਿਉਂਕਿ ਹਜੇ ਆਪਣੀ ਕਣਕ ਕੋਈ ਸਪਰੇਅ ਨਹੀਂ ਮੰਗ ਰਹੀ। ਫਿਰ ਸਿਰਫ ਆਪਾਂ ਬੱਲੀ ਨੂੰ ਵਧੀਆ ਆਕਾਰ ਦੇਣ ਵਾਸਤੇ ਤੇਰਾਂ ਜ਼ੀਰੋ ਪੰਤਾਲੀ ਤੋਂ ਬੋਰਾਨ ਕਰ ਸਕਦੇ ਹਾਂ ਅਤੇ ਉਸਦੇ ਨਾਲ ਨਾਲ ਪਾਣੀ ਦੀ ਮੰਗ ਕਰ ਰਹੀਆਂ ਨੇ ਕਈ ਏਰੀਏ ਵਿੱਚ ਕਣਕਾਂ। ਪਰ ਆਪਾਂ ਦੇਖਣਾ ਵੀ ਇਹ ਬਰਸਾਤ ਵੀ ਦੇਖ ਲਓ ਕਈ ਵਾਰੀ ਜ਼ਿਆਦਾ ਪੈ ਜਾਂਦੀ ਆ, ਠੀਕ ਹੈ, ਤਾਂ ਆਪਾਂ ਨੂੰ ਦਿੱਕਤ ਆ ਸਕਦੀ ਹੈ। ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਘੱਟ ਖਰਚੇ ਵਿੱਚ ਵੱਧ ਝਾੜ ਲੈਣ ਵਾਲੇ ਕੰਮ ਕਰੀਏ ਆਪਾਂ। ਜਦੋਂ ਚਰੀ ਆਪਣੀ ਫਸਲ ਕੋਈ ਫੰਗਸ ਨਹੀਂ ਹੈਗੀ, ਠੀਕ ਹੈ, ਕੋਈ ਆਪਣੇ ਵਿੱਚ ਇਹਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਕੋਈ ਪੱਤਾ ਨਹੀਂ ਮੁੜ ਰਿਹਾ ਆਪਣਾ, ਠੀਕ ਹੈ, ਤਾਂ ਆਪਾਂ ਇਹਦੇ ਵਿੱਚ ਨਾ ਪੰਗਾ ਲਈਏ, ਠੀਕ ਹੈ। ਆਪਣਾ ਜਿਹੜਾ ਮੌਸਮ ਆ ਅਨੁਕੂਲ ਚੱਲ ਰਿਹਾ, ਹਜੇ ਕਿਸੇ ਪ੍ਰਕਾਰ ਦੀ ਦਸ ਪੰਦਰਾਂ ਦਿਨ ਕੋਈ ਦਿੱਕਤ ਨਹੀਂ ਆ ਰਹੀ, ਕਿਉਂਕਿ ਦਿਨ ਦਾ ਤਾਪਮਾਨ ਥੋੜ੍ਹੇ ਦਿਨ ਲਈ ਵਧਿਆ ਸੀ, ਪਰ ਜੇ ਆ ਬਰਸਾਤ ਹੋ ਜਾਂਦੀ ਹੈ ਤਾਂ ਨੋਰਮਲ ਹੋ ਜਾਣਾ। ਤਾਂ ਆਪਾਂ ਇੱਥੇ ਹੁਣ ਇੱਕ ਗੱਲ ਦਾ ਧਿਆਨ ਰੱਖਣਾ ਵੀ ਪਾਣੀ ਦਾ ਖਿਆਲ ਰੱਖਣਾ ਜ਼ਰੂਰ, ਕਿਉਂਕਿ ਗੋਭੇ ਦੇ ਵਿੱਚ ਝੰਡੇ ਪੱਤੇ ਦੇ ਨਾਲ ਨਾਲ ਆਪਾਂ ਨੂੰ ਪਾਣੀ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਕਰਕੇ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਆਪਣੇ ਖੇਤਾਂ ਵਿੱਚ ਗੇੜਾ ਰੱਖੋ, ਉੱਪਰਲੇ ਦੋ ਪੱਤੇ ਨਾਲ ਪੂਰਾ ਖਿਆਲ ਰੱਖੋ, ਕਿਉਂਕਿ ਸਾਰੇ ਸੱਤਰ ਤੋਂ ਅੱਸੀ ਪਰਸੈਂਟ ਕੰਮ ਉੱਪਰਲੇ ਦੋ ਪੱਤਿਆਂ ਨੇ ਕਰਨਾ। ਜਿੰਨਾ ਆਪਾਂ ਨੂੰ ਖਾਦ ਖੁਰਾਕ ਜਿੰਨਾ ਵੀ ਕੁਛ ਦਿੱਤਾ, ਇਹ ਦੋ ਪੱਤਿਆਂ ਨੇ ਚੱਕ ਕੇ ਆਪਣੀ ਬੱਲੀ ਵਿੱਚ ਪਾ ਦੇਣਾ, ਕਿਉਂਕਿ ਆਪਾਂ ਨੂੰ ਆਪਣੇ ਦੋ ਪੱਤਿਆਂ ਦਾ ਖਿਆਲ ਰੱਖਣਾ ਉੱਪਰਲਿਆਂ ਦਾ। ਕੋਈ ਦੇਖੋ ਪੀਲਾਪਨ ਨਹੀਂ ਹੈਗਾ ਕਣਕਾਂ ਵਿੱਚ, ਕੋਈ ਕਿਸੇ ਚੀਜ਼ ਦੀ ਮਾਰ ਨਹੀਂ ਰਹੀ। ਪਰਮਾਤਮਾ ਨੇ ਬਹੁਤ ਹੀ ਵਧੀਆ ਹਜੇ ਤੱਕ ਆਪਣੀਆਂ ਫਸਲਾਂ ਚੱਲ ਰਹੀਆਂ ਨੇ। ਆਪਾਂ ਨੂੰ ਵਧੀਆ ਕਰਨਾ, ਕਿਸਾਨੀ ਨੂੰ ਅੱਗੇ ਲੈ ਕੇ ਆਉਣਾ, ਆਪਾਂ ਇੱਕ ਦੂਜੇ ਦੀ ਹੈਲਪ ਕਰੀਏ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਹੌਸਲਾ ਵਧਾਈ ਕਰਿਆ ਕਰੋ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।